ਭਾਰਤ ਤੋਂ ਬਾਅਦ ਹੁਣ ਅਫਗਾਨਿਸਤਾਨ ਵੀ ਪਾਕਿਸਤਾਨ ਵੱਲ ਵਹਿ ਰਹੇ ਪਾਣੀ ਨੂੰ ਰੋਕਣ ਲਈ ਡੈਮ ਬਣਾਉਣ ਦੀ ਤਿਆਰੀ ਕਰ ਰਿਹਾ ਹੈ। ਅਫਗਾਨਿਸਤਾਨ ਦੇ ਸੂਚਨਾ ਮੰਤਰਾਲੇ ਨੇ ਸੋਸ਼ਲ ਮੀਡੀਆ ਰਾਹੀਂ ਇਹ ਜਾਣਕਾਰੀ ਸਾਂਝੀ ਕੀਤੀ ਹੈ। ਸੂਚਨਾ ਮੰਤਰਾਲੇ ਨੇ ਕਿਹਾ ਹੈ ਕਿ ਤਾਲਿਬਾਨ ਦੇ ਸੁਪਰੀਮ ਨੇਤਾ ਮੌਲਵੀ ਹਿਬਾਤੁੱਲਾ ਅਖੁੰਦਜ਼ਾਦਾ ਨੇ ਕੁਨਾਰ ਨਦੀ ਉੱਤੇ ਜਲਦੀ ਤੋਂ ਜਲਦੀ ਡੈਮ ਬਣਾਉਣ ਦਾ ਹੁਕਮ ਦਿੱਤਾ ਹੈ। ਮੰਤਰਾਲੇ ਦੇ ਉਪ ਮੰਤਰੀ ਨੇ ਕਿਹਾ ਕਿ ਪਾਣੀ ਤੇ ਊਰਜਾ ਮੰਤਰਾਲੇ ਨੂੰ ਘਰੇਲੂ ਕੰਪਨੀਆਂ ਨਾਲ ਠੇਕਾ ਲੈ ਕੇ ਡੈਮ ਨਿਰਮਾਣ ਜਲਦੀ ਸ਼ੁਰੂ ਕਰਨ ਲਈ ਕਿਹਾ ਗਿਆ। ਉਹਨਾਂ ਨੂੰ ਵਿਦੇਸ਼ੀ ਕੰਪਨੀਆਂ ਦੀ ਉਡੀਕ ਨਹੀਂ ਕਰਨੀ ਪਵੇਗੀ। ਅਫਗਾਨਿਸਤਾਨ ਨੇ ਇਹ ਫੈਸਲਾ ਹਾਲ ਹੀ 'ਚ ਹੋਏ ਸੰਘਰਸ਼ ਤੋਂ ਬਾਅਦ ਲਿਆ। ਨੌਂ ਅਕਤੂਬਰ ਤੋਂ ਅਠਾਰਾਂ ਅਕਤੂਬਰ ਤੱਕ ਚੱਲੀਆਂ ਝੜਪਾਂ 'ਚ ਸੈਂਤੀ ਅਫਗਾਨ ਨਾਗਰਿਕ ਮਾਰੇ ਗਏ ਨੇ ਤੇ ਚਾਰ ਸੌ ਪੱਚੀ ਜ਼ਖਮੀ ਹੋਏ ਸਨ। ਇਸ ਦੌਰਾਨ ਭਾਰਤ ਨੇ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਤੇਈ ਅਪ੍ਰੈਲ ਨੂੰ ਸਿੰਧੂ ਜਲ ਸੰਧੀ ਨੂੰ ਵੀ ਮੁਅੱਤਲ ਕਰ ਦਿੱਤਾ ਸੀ ਤੇ ਪਾਕਿਸਤਾਨ ਵੱਲ ਵਗਦਾ ਪਾਣੀ ਰੋਕ ਦਿੱਤਾ ਸੀ। ਚਾਰ ਸੌ ਅੱਸੀ ਕਿਲੋਮੀਟਰ ਲੰਬੀ ਕੁਨਾਰ ਨਦੀ ਅਫਗਾਨਿਸਤਾਨ ਤੋਂ ਵਗਦੀ ਹੈ ਤੇ ਪਾਕਿਸਤਾਨ 'ਚ ਕਾਬੁਲ ਨਦੀ 'ਚ ਚਿਤਰਾਲ ਨਦੀ ਦੇ ਰੂਪ ਵਿੱਚ ਮਿਲਦੀ ਹੈ। ਕੁਨਾਰ ਨਦੀ ਦਾ ਸੱਤਰ ਤੋਂ ਅੱਸੀ ਪ੍ਰਤੀਸ਼ਤ ਪਾਣੀ ਪਾਕਿਸਤਾਨ ਨੂੰ ਜਾਂਦਾ ਹੈ। ਇਹ ਕਾਬੁਲ ਨਦੀ ਫਿਰ ਸਿੰਧ ਨਦੀ 'ਚ ਮਿਲ ਜਾਂਦੀ ਹੈ ਤੇ ਜੇਕਰ ਅਫਗਾਨਿਸਤਾਨ ਇੱਕ ਡੈਮ ਬਣਾਉਂਦਾ ਹੈ ਤੇ ਕੁਨਾਰ ਦੇ ਪਾਣੀ ਨੂੰ ਰੋਕਦਾ ਹੈ ਤਾਂ ਪਾਕਿਸਤਾਨ ਨੂੰ ਗੰਭੀਰ ਨੁਕਸਾਨ ਹੋਵੇਗਾ। ਇਸ ਦਾ ਸਿੱਧਾ ਅਸਰ ਖੈਬਰ ਪਖਤੂਨਖਵਾ ਉੱਤੇ ਵੀ ਪਵੇਗਾ। ਬਾਜੌਰ ਤੇ ਮੁਹਮੰਦ ਵਰਗੇ ਖੇਤਰ ਖੇਤੀਬਾੜੀ ਲਈ ਪੂਰੀ ਤਰ੍ਹਾਂ ਇਸ ਨਦੀ ਉੱਤੇ ਨਿਰਭਰ ਕਰਦੇ ਨੇ। ਜੇਕਰ ਸਿੰਚਾਈ ਬੰਦ ਹੋ ਜਾਂਦੀ ਹੈ ਤਾਂ ਫਸਲਾਂ ਦੇ ਵਿਨਾਸ਼ ਦਾ ਖਤਰਾ ਵੀ ਵੱਧ ਜਾਵੇਗਾ। ਇਸ ਤੋਂ ਇਲਾਵਾ ਪਾਕਿਸਤਾਨ ਦੇ ਚਿਤਰਾਲ ਜ਼ਿਲ੍ਹੇ 'ਚ ਕੁਨਾਰ ਨਦੀ ਉੱਤੇ ਚੱਲ ਰਹੇ ਵੀਹ ਤੋਂ ਵੱਧ ਛੋਟੇ ਹਾਈਡਲ ਪ੍ਰੋਜੈਕਟ ਪਾਣੀ ਦੇ ਰੁਕਣ ਨਾਲ ਪ੍ਰਭਾਵਿਤ ਹੋਣਗੇ। ਇਹ ਸਾਰੇ ਪ੍ਰੋਜੈਕਟ ਰਨ ਆਫ river ਨੇ, ਭਾਵ ਦਰਿਆ ਦੇ ਵਹਾਅ ਤੋਂ ਸਿੱਧਾ ਬਿਜਲੀ ਪੈਦਾ ਕਰਦੇ ਨੇ। ਤੇ ਇਸ ਤੋਂ ਪਹਿਲਾਂ ਤਾਲਿਬਾਨ ਦੇ ਜਲ ਤੇ ਊਰਜਾ ਮੰਤਰਾਲੇ ਦੇ ਬੁਲਾਰੇ ਨੇ ਵੀ ਕਿਹਾ ਸੀ ਕਿ ਬੰਨ੍ਹ ਦਾ ਸਰਵੇਖਣ ਤੇ ਡਿਜ਼ਾਈਨ ਪੂਰਾ ਹੋ ਗਿਆ। ਤਾਲਿਬਾਨ ਸਰਕਾਰ ਦਾ ਦਾਅਵਾ ਹੈ ਕਿ ਇੱਕ ਵਾਰ ਇਹ ਪ੍ਰੋਜੈਕਟ ਪੂਰਾ ਹੋਣ ਤੋਂ ਬਾਅਦ ਇਹ ਪੰਤਾਲੀ ਮੈਗਾਵਾਟ ਬਿਜਲੀ ਪੈਦਾ ਕਰੇਗਾ ਤੇ ਲਗਭਗ ਡੇਢ ਲੱਖ ਏਕੜ ਖੇਤੀਯੋਗ ਜ਼ਮੀਨ ਨੂੰ ਸਿੰਚਾਈ ਵਾਲਾ ਪਾਣੀ ਪ੍ਰਦਾਨ ਕਰੇਗਾ। ਇਸ ਨਾਲ ਅਫਗਾਨਿਸਤਾਨ 'ਚ ਊਰਜਾ ਸੰਕਟ ਤੇ ਭੋਜਨ ਸੁਰੱਖਿਆ 'ਚ ਸੁਧਾਰ ਹੋਵੇਗਾ। ਤੇ ਕਾਬੁਲ ਨਦੀ ਤੇ ਇਸ ਦੀਆਂ ਸਹਾਇਕ ਨਦੀਆਂ ਦੇ ਪਾਣੀ ਦੀ ਵੰਡ ਬਾਰੇ ਪਾਕਿਸਤਾਨ ਤੇ ਅਫਗਾਨਿਸਤਾਨ ਵਿਚਕਾਰ ਕੋਈ ਰਸਮੀ ਦੁਵੱਲਾ ਸਮਝੌਤਾ ਨਹੀਂ ਹੈ। ਪਾਕਿਸਤਾਨ ਪਹਿਲਾਂ ਵੀ ਅਫਗਾਨਿਸਤਾਨ ਦੇ ਡੈਮ ਪ੍ਰੋਜੈਕਟਾਂ ਬਾਰੇ ਚਿੰਤਾਵਾਂ ਜ਼ਾਹਰ ਕਰ ਚੁੱਕਾ ਹੈ, ਕਿਉਂਕਿ ਇਹ ਉਸਦੇ ਖੇਤਰ ਨੂੰ ਪਾਣੀ ਦੀ ਸਪਲਾਈ ਘਟਾ ਸਕਦਾ ਹੈ। ਪਾਕਿਸਤਾਨ ਤੇ ਅਫਗਾਨਿਸਤਾਨ ਵਿਚਕਾਰ ਟਕਰਾਅ ਨੌਂ ਅਕਤੂਬਰ ਨੂੰ ਸ਼ੁਰੂ ਹੋਇਆ ਸੀ। ਪਾਕਿਸਤਾਨ ਨੇ ਕਾਬੁਲ 'ਚ ਤਹਿਰੀਕ-ਏ-ਤਾਲਿਬਾਨ ਪਾਕਿਸਤਾਨ ਦੇ ਠਿਕਾਣਿਆਂ ਉੱਤੇ ਹਮਲਾ ਕੀਤਾ ਸੀ। ਇਸ ਤੋਂ ਬਾਅਦ ਅਫਗਾਨਿਸਤਾਨ ਨੇ ਸਰਹੱਦੀ ਵਿਵਾਦਾਂ ਤੇ ਹਵਾਈ ਖੇਤਰ ਦੀ ਉਲੰਘਣਾ ਲਈ ਪਾਕਿਸਤਾਨ ਨੂੰ ਜ਼ਿੰਮੇਵਾਰ ਠਹਿਰਾਇਆ। ਸੰਯੁਕਤ ਰਾਸ਼ਟਰ ਦੇ ਅਨੁਸਾਰ ਪਾਕਿਸਤਾਨ ਹਮਲਿਆਂ 'ਚ ਸੈਂਤੀ ਅਫਗਾਨ ਨਾਗਰਿਕ ਮਾਰੇ ਗਏ ਸਨ ਤੇ ਚਾਰ ਸੌ ਪੱਚੀ ਲੋਕ ਜ਼ਖਮੀ ਹੋਏ ਸਨ। ਅਫਗਾਨਿਸਤਾਨ ਦੀ ਤਾਲਿਬ ਸਰਕਾਰ ਨੇ ਪਾਕਿਸਤਾਨ ਉੱਤੇ ਨਾਗਰਿਕ ਖੇਤਰਾਂ ਨੂੰ ਨਿਸ਼ਾਨਾ ਬਣਾਉਣ ਦਾ ਦੋਸ਼ ਲਗਾਇਆ, ਜਦੋਂ ਕਿ ਪਾਕਿਸਤਾਨ ਦਾ ਕਹਿਣਾ ਹੈ ਕਿ ਉਸਨੇ ਅੱਤਵਾਦੀ ਟਿਕਾਣਿਆਂ ਵਿਰੁੱਧ ਕਾਰਵਾਈ ਕੀਤੀ ਹੈ। ਦਰਅਸਲ ਦੋਵਾਂ ਦੇਸ਼ਾਂ ਵਿਚਕਾਰ ਵਿਵਾਦ ਦੀ ਜੜ੍ਹ ਡੁਰੰਡ ਲਾਈਨ ਹੈ, ਜੋ ਬ੍ਰਿਟਿਸ਼ ਕਾਲ ਦੌਰਾਨ ਭਾਰਤ ਤੇ ਅਫਗਾਨਿਸਤਾਨ ਵਿਚਕਾਰ ਖਿੱਚੀ ਗਈ ਸੀ। ਇਹ ਦੋਵੇਂ ਦੇਸ਼ਾਂ ਦੀ ਰਵਾਇਤੀ ਜ਼ਮੀਨ ਨੂੰ ਵੰਡਦੀ ਹੈ ਤੇ ਦੋਵਾਂ ਪਾਸਿਆਂ ਦੇ ਪਠਾਨ ਇਸ ਨੂੰ ਕਦੇ ਵੀ ਸਵੀਕਾਰ ਨਹੀਂ ਕਰਦੇ। ਇੱਥੇ ਹੀ ਤੁਹਾਨੂੰ ਦੱਸ ਦਈਏ ਕਿ ਬਾਈ ਅਪ੍ਰੈਲ ਨੂੰ ਜੰਮੂ ਕਸ਼ਮੀਰ ਦੇ ਪਹਿਲਗਾਮ 'ਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਨੇ ਪਾਕਿਸਤਾਨ ਨਾਲ ਸਿੰਧੂ ਜਲ ਸੰਧੀ ਰੱਦ ਕਰ ਦਿੱਤੀ ਸੀ। ਉੱਥੇ ਹੀ ਉੱਨੀ ਸੌ ਸੱਠ 'ਚ ਦਸਤਖਤ ਕੀਤੇ ਗਏ ਇਸ ਸੰਧੀ 'ਚ ਛੇ ਦਰਿਆਵਾਂ ਸਿੰਧੂ, ਜੇਲਮ, ਚਨਾਬ, ਰਾਵੀ, ਬਿਆਸ ਤੇ ਸਤਲੁਜ ਦੇ ਪਾਣੀਆਂ ਨੂੰ ਨਿਯੰਤਰਿਤ ਕੀਤਾ ਗਿਆ, ਜੋ ਲਗਭਗ ਗਿਆਰਾਂ ਪੁਆਇੰਟ ਦੋ ਲੱਖ ਵਰਗ ਕਿਲੋਮੀਟਰ ਦੇ ਖੇਤਰ 'ਚੋਂ ਵਗਦੇ ਨੇ। ਇਸ ਜ਼ਮੀਨ ਦਾ ਸੰਤਾਲੀ ਪ੍ਰਤੀਸ਼ਤ ਪਾਕਿਸਤਾਨ 'ਚ, ਉਨਤਾਲੀ ਪ੍ਰਤੀਸ਼ਤ ਭਾਰਤ 'ਚ, ਅੱਠ ਪ੍ਰਤੀਸ਼ਤ ਚੀਨ 'ਚ ਤੇ ਛੇ ਪ੍ਰਤੀਸ਼ਤ ਅਫਗਾਨਿਸਤਾਨ 'ਚ ਹੈ। ਇਸ ਖੇਤਰ 'ਚ ਲਗਭਗ ਤੀਹ ਕਰੋੜ ਲੋਕ ਰਹਿੰਦੇ ਨੇ ਤੇ ਭਾਰਤ ਦੇ ਪੰਜਾਬ ਅਤੇ ਪਾਕਿਸਤਾਨ ਦੇ ਸਿੰਧ ਵਿਚਕਾਰ ਦਰਿਆ ਪਾਣੀ ਦੀ ਵੰਡ ਨੂੰ ਲੈ ਕੇ ਵਿਵਾਦ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਹੀ ਸ਼ੁਰੂ ਹੋ ਗਿਆ ਸੀ। ਉੱਨੀ ਸਤੰਬਰ ਉੱਨੀ ਸੌ ਸੱਠ ਨੂੰ ਭਾਰਤ ਦੇ ਪ੍ਰਧਾਨ ਮੰਤਰੀ ਨਹਿਰੂ ਤੇ ਪਾਕਿਸਤਾਨ ਦੇ ਰਾਸ਼ਟਰਪਤੀ ਅਯੂਬ ਖਾਨ ਨੇ ਕਰਾਚੀ 'ਚ ਇੱਕ ਸਮਝੌਤੇ ਉੱਤੇ ਦਸਤਖਤ ਕੀਤੇ ਸਨ, ਜਿਸ ਨੂੰ ਸਿੰਧੂ ਜਲ ਸੰਧੀ ਵਜੋਂ ਜਾਣਿਆ ਜਾਂਦਾ ਹੈ। ਅਫਗਾਨਿਸਤਾਨ ਦਾ ਇਹ ਫੈਸਲਾ ਤਾਲਿਬਾਨ ਦੇ ਵਿਦੇਸ਼ ਮੰਤਰੀ ਅਮੀਰ ਖਾਨ ਮੁਤਾਕੀ ਦੇ ਭਾਰਤ ਦੌਰੇ ਤੋਂ ਬਾਅਦ ਆਇਆ। ਮੁਤਾਕੀ ਨੌਂ ਅਕਤੂਬਰ ਨੂੰ ਭਾਰਤ ਆਏ ਸਨ, ਜਿਸ ਦੌਰਾਨ ਉਹਨਾਂ ਨੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨਾਲ ਵੀ ਮੁਲਾਕਾਤ ਕੀਤੀ ਸੀ ਤੇ ਦੋਵਾਂ ਧਿਰਾਂ ਨੇ ਪਣ ਬਿਜਲੀ ਸਹਿਯੋਗ ਪ੍ਰਤੀ ਆਪਣੀ ਵਚਨਬੱਧਤਾ ਪ੍ਰਗਟ ਕੀਤੀ ਸੀ। ਭਾਰਤ ਦੇ ਅਫਗਾਨਿਸਤਾਨ ਵਿੱਚ ਦੋ ਵੱਡੇ ਪ੍ਰੋਜੈਕਟ ਚੱਲ ਰਹੇ ਨੇ ਤੇ ਇਹਨਾਂ 'ਚ ਸਲਮਾ ਡੈਮ ਤੇ ਸ਼ਾਹਤੂਤ ਡੈਮ ਸ਼ਾਮਲ ਨੇ। ਸਲਮਾ ਡੈਮ ਦੋ ਹਜ਼ਾਰ ਸੋਲਾਂ 'ਚ ਹੇਰਾਤ 'ਚ ਤਿੰਨ ਸੌ ਮਿਲੀਅਨ ਡਾਲਰ ਦੀ ਲਾਗਤ ਨਾਲ ਬਣਾਇਆ ਗਿਆ ਸੀ ਤੇ ਇਸ ਦੌਰਾਨ ਸ਼ਾਹਤੂਤ ਡੈਮ ਕਾਬੂਲ ਨਦੀ ਦੀ ਇੱਕ ਸਹਾਇਕ ਨਦੀ ਉੱਤੇ ਲਗਭਗ ਦੋ ਹਜ਼ਾਰ ਕਰੋੜ ਦੀ ਲਾਗਤ ਨਾਲ ਬਣਾਇਆ ਜਾਵੇਗਾ। ਭਾਰਤ ਇਸ ਦੀ ਪੂਰੀ ਲਾਗਤ ਸਹਿਣ ਕਰ ਰਿਹਾ ਹੈ। ਇਸ ਨਾਲ ਵੀਹ ਲੱਖ ਲੋਕਾਂ ਨੂੰ ਪੀਣ ਵਾਲਾ ਪਾਣੀ ਮਿਲੇਗਾ ਤੇ ਚਾਰ ਹਜ਼ਾਰ ਹੈਕਟੇਅਰ ਉੱਤੇ ਖੇਤੀ ਸੰਭਵ ਹੋਵੇਗੀ। ਇਸ ਦੇ ਦੋ ਹਜ਼ਾਰ ਛੱਬੀ ਤੱਕ ਪੂਰੇ ਹੋਣ ਦੀ ਉਮੀਦ ਵੀ ਕੀਤੀ ਜਾ ਰਹੀ ਹੈ।